Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਬਹੁਤ ਵਡਿਆਈ ਹੈ, ਜੋ ਕਿ ਅਸੀਂ ਤੁਹਾਡੇ ਨਾਲ ਬਿਆਨ ਕਰਦੇ ਹਾਂ, ਕਿਉਂਕਿ ਹਰ ਕੋਈ ਬਸ ਐਵੇਂ ਹੀ ਚਾਹੁੰਦਾ ਹੈ ਕਿ ਜੇ ਮੈਂ ਰੱਬ ਅੱਗੇ ਅਰਦਾਸ ਕਰਾਂ ਤਾਂ ਮੇਰੀ ਅਰਦਾਸ ਬਹੁਤ ਛੇਤੀ ਪੂਰੀ ਹੋ ਜਾਵੇ। ਪਰ ਖਾਲਸਾ ਜੀ, ਕਹਿੰਦੇ ਨੇ ਨਾ ਕਿ ਕਈ ਵੇਲੇ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਆਉਂਦਾ ਹੈ, ਕਈ ਵੇਲੇ ਬਹੁਤ ਖੁਸ਼ੀਆਂ ਆਉਂਦੀਆਂ ਨੇ, ਪਰ ਅਸੀਂ ਇੱਕ ਚੀਜ਼ ਕਰਨਾ ਭੁੱਲ ਜਾਂਦੇ ਹਾਂ, ਅਸੀਂ ਰੱਬ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਚੰਗੇ ਸਮੇਂ ਵਿੱਚ ਵੀ ਭੁੱਲ ਜਾਂਦੇ ਹਾਂ ਅਤੇ ਮਾੜੇ ਸਮੇਂ ਵਿੱਚ ਵੀ ਭੁੱਲ ਜਾਂਦੇ ਹਾਂ। ਦੇਖੋ, ਚੰਗੇ ਸਮੇਂ ਵਿੱਚ ਸ਼ੁਕਰਾਨਾ ਕਰਨਾ ਚਾਹੀਦਾ ਹੈ ਅਤੇ ਮਾੜੇ ਸਮੇਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ। ਇਹ ਤਾਂ ਹੈ ਕਿ ਅਸੀਂ ਰੱਬ ਨੂੰ ਚੇਤਾ ਰੱਖਿਆ ਹੈ ਅਤੇ ਰੱਬ ਵੀ ਫਿਰ ਸਾਨੂੰ ਚੇਤਾ ਰੱਖਦਾ ਹੈ, ਕਿਉਂਕਿ ਕਈ ਵੇਲੇ ਸਾਡੀ ਜ਼ਿੰਦਗੀ ਵਿੱਚ ਦੁੱਖ ਤਾਂ ਆਉਂਦਾ ਹੈ ਕਿ ਪਰਮਾਤਮਾ ਸਾਨੂੰ ਚੇਤਾ ਕਰਾਉਂਦਾ ਹੈ ਕਿ ਉਹ ਮੇਰੇ ਕੋਲ ਆਵੇ। ਕਈ ਵੇਲੇ ਸਾਨੂੰ ਬਹੁਤ ਦੁੱਖ ਆ ਜਾਂਦੇ ਨੇ ਜ਼ਿੰਦਗੀ 'ਚ, ਜੋ ਕਿ ਸਾਡੇ ਤੋਂ ਸਹਿਣ ਵੀ ਨਹੀਂ ਹੁੰਦੇ। ਇਹੋ ਜਿਹੇ ਦੁੱਖ ਜੋ ਕਿ ਅਸੀਂ ਕਿਸੇ ਨਾਲ ਬਿਆਨ ਵੀ ਨਹੀਂ ਕਰ ਸਕਦੇ। ਬਹੁਤ ਦੁੱਖ ਹੋ ਜਾਂਦੇ ਨੇ ਸਾਡੀ ਜ਼ਿੰਦਗੀ 'ਚ। ਪਰ ਹਾਂ, ਜਦੋਂ ਕਿਤੇ ਕਿਤੇ ਕੋਈ ਖੁਸ਼ੀਆਂ ਆਉਣ, ਉਹ ਵੀ ਨਹੀਂ ਅਸੀਂ ਸਾਂਭ ਸਕਦੇ। ਅਸੀਂ ਉਸ ਵਿੱਚ ਵੀ ਗੁਰੂ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਜੇ ਅਸੀਂ ਕੋਈ ਕੰਮ ਕਰਨਾ ਹੋਵੇ, ਕੋਈ ਕਾਜ ਵਿਹਾਰ ਕਰਨਾ ਹੋਵੇ, ਤਾਂ ਅਸੀਂ ਗੁਰਬਾਣੀ ਦਾ ਜਾਪ ਕਰੀਏ, ਅਸੀਂ ਜਪੁਜੀ ਸਾਹਿਬ ਦਾ ਪਾਠ ਕਰਕੇ, 6 ਪੌੜੀਆਂ ਆਨੰਦ ਸਾਹਿਬ ਦੀਆਂ ਕਰਕੇ Waheguru ਪਿਤਾ ਦਾ ਸ਼ੁਕਰਾਨਾ ਕਰੀਏ, ਤਾਂ ਉਹ ਕੰਮ ਬਹੁਤ ਛੇਤੀ ਹੋ ਜਾਂਦਾ ਹੈ। ਉਹ ਕੰਮ ਵਿੱਚ ਸਾਨੂੰ ਸਫਲਤਾ ਜ਼ਰੂਰ ਮਿਲੇਗੀ, ਕਿਉਂਕਿ ਜਿੰਨੀ ਅਸੀਂ ਰੱਬ ਦੀ ਵਡਿਆਈ ਕਰਾਂਗੇ ਨਾ, Waheguru ਦੀ, ਓਨਾ ਹੀ ਸਾਡਾ ਕੰਮ ਬਹੁਤ ਜਲਦੀ ਹੁੰਦਾ ਹੈ ਅਤੇ ਬਹੁਤ ਸੋਹਣੇ ਤਰੀਕੇ ਨਾਲ ਹੁੰਦਾ ਹੈ। ਜੇ ਸਾਡਾ ਕੋਈ ਕੰਮ ਵੀ ਅੜਿਆ ਹੋਵੇ ਨਾ, ਤਾਂ ਅਸੀਂ Waheguru ਅੱਗੇ ਅਰਦਾਸ ਕਰੀਏ, ਸਾਡਾ ਉਹ ਕੰਮ ਸੰਪੂਰਨ ਬਹੁਤ ਜਲਦੀ ਹੋਵੇਗਾ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਬਹੁਤ Waheguru ਦਾ ਸ਼ੁਕਰਾਨਾ ਕਰੀਏ। ਸਾਨੂੰ ਉਸ Waheguru ਨੇ 84 ਲੱਖ ਜੂਨਾਂ ਤੋਂ ਬਾਅਦ ਇਨਸਾਨ ਦੀ ਜੂਨ ਦਿੱਤੀ ਹੈ, ਸਾਨੂੰ ਇੰਨੀ ਵਧੀਆ ਜੂਨ ਦਿੱਤੀ ਹੈ। ਪਤਾ ਨਹੀਂ ਜਦੋਂ ਅਸੀਂ ਮਰ ਜਾਣਾ ਹੈ ਤਾਂ ਕੀ ਬਣ ਜਾਣਾ ਹੈ। ਖਾਲਸਾ ਜੀ, ਅੱਜ ਦੀ ਜੋ ਕਥਾ ਹੈ, ਇੱਕ ਭੈਣ ਜੀ ਨੇ ਸੁਣਾਉਣਾ ਕੀਤੀ ਹੈ। ਕਹਿੰਦੇ ਕਿ ਮੇਰੇ ਨਾ ਮਤਲਬ ਇੱਕ ਤਰ੍ਹਾਂ ਸਮਝ ਲਓ ਕਿ ਸੱਪ ਦਾ ਡੰਗ ਲੱਗ ਗਿਆ ਸੀਗਾ ਪੈਰ 'ਤੇ। ਕਹਿੰਦੇ ਕਿ ਜਦੋਂ ਮੇਰਾ ਪੈਰ ਨੀਲਾ ਹੋਣ ਲੱਗ ਗਿਆ, ਅਸੀਂ ਕਹਿੰਦੇ ਫਾਂਡੇ ਕਰਾਏ, ਮਣਕਾ ਲਵਾਇਆ, ਕਹਿੰਦੇ ਫਿਰ ਅਸੀਂ ਹੋਸਪਿਟਲ ਗਏ। ਚਲੋ ਉਹ ਡੰਗ ਤਾਂ ਉਹਨਾਂ ਨੇ ਕਰ ਲਿਆ ਸਹੀ ਵੀ, ਚਲੋ ਮੇਰੀ ਪਰਮਾਤਮਾ ਅੱਗੇ ਅਰਦਾਸ ਸੀ ਕਿ Waheguru ਸੱਚੇ ਪਿਤਾ ਪਰਮੇਸ਼ਵਰ ਜੀ ਵੀ ਚਲੋ ਟਾਈਮ ਨਾਲ ਮੇਰਾ ਇਲਾਜ ਹੋ ਗਿਆ।
ਪਰ ਕਹਿੰਦੇ ਉਹਦੀ ਦਰਦ ਅਤੇ ਉਹਦੀਆਂ ਚੀਸਾਂ ਮੇਰੇ ਪੈਰ 'ਚੋਂ ਜਾ ਨਹੀਂ ਸੀ ਰਹੀਆਂ। ਕਹਿੰਦੇ ਮੈਂ ਬਹੁਤ ਪਰੇਸ਼ਾਨ ਹੋਈ ਵੀ ਮੈਂ ਬਿਮਾਰ ਜਿਹੀ ਹੋ ਗਈ, ਬਹੁਤ ਜ਼ਿਆਦਾ ਬਿਮਾਰ ਜਿਹੀ ਰਹਿਣ ਲੱਗ ਗਈ, ਕਿਉਂਕਿ ਪੈਰ 'ਤੇ ਸੱਪ ਦਾ ਲੱਗਾ ਹੋਇਆ ਸੀ, ਕੁਛ ਪਤਾ ਨਹੀਂ ਕਿ ਕੋਈ ਕੁਛ ਲੜ ਗਿਆ ਸੀਗਾ, ਤਾਂ ਸਾਰੇ ਇਹੀ ਕਹਿੰਦੇ ਸੀ ਕਿ ਸੱਪ ਨੇ ਹੀ ਡੰਗ ਮਾਰਿਆ ਹੈ ਜਾਂ ਸੱਪ ਹੀ ਲੜਿਆ ਹੈ। ਚਲੋ ਸਮੇਂ ਸਿਰ ਮੇਰਾ ਇਲਾਜ ਹੋਣ ਕਰਕੇ ਠੀਕ ਸੀ, ਪਰ ਮੇਰੇ ਪੈਰ ਦੇ ਵਿੱਚ ਹਮੇਸ਼ਾ ਟਸ ਟਸ ਹੁੰਦਾ ਹੀ ਰਹਿੰਦਾ ਸੀ, ਕਦੀ ਲੱਤ 'ਚ, ਕਦੀ ਕਿਸੇ ਪਾਸੇ। ਕਹਿੰਦੇ ਮੈਂ ਦਵਾਈ ਬਹੁਤ ਜ਼ਿਆਦਾ ਖਾਂਦੀ ਸੀ। ਦਵਾਈ ਖਾਣ 'ਤੇ ਥੋੜ੍ਹਾ ਜਿਹਾ ਦਰਦ ਸ਼ਾਂਤ ਰਹਿੰਦਾ, ਫਿਰ ਉਸ ਤੋਂ ਬਾਅਦ ਦਰਦ ਰੈਗੂਲਰ ਹੁੰਦਾ। ਕਹਿੰਦੇ ਕਿ ਮੇਰੇ ਮਤਲਬ ਮਾਤਾ ਜੀ ਗੁਰਦੁਆਰਾ ਸਾਹਿਬ ਜਾਂਦੇ ਸੀ, ਕਹਿੰਦੇ ਅਸੀਂ ਵੀ ਜਾਂਦੇ ਸੀ, ਮੈਂ ਵੀ ਜਾਂਦੀ ਸੀ। ਕਹਿੰਦੇ ਫਿਰ ਬਾਅਦ ਵਿੱਚ ਨਾ ਮੈਂ ਗੁਰਦੁਆਰਾ ਸਾਹਿਬ ਜਾਣਾ ਬੰਦ ਕਰਤਾ ਕਿਉਂਕਿ ਮੈਂ ਬਿਮਾਰ ਹੋ ਗਈ। ਕਹਿੰਦੇ ਇੰਨੀ ਬਿਮਾਰ ਹੋ ਗਈ ਹੁਣ ਮੈਂ ਅਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ, ਬਹੁਤ ਇਲਾਜ ਵੀ ਕਰਾਇਆ। ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਆਮ ਬੰਦਾ ਬਿਮਾਰ ਹੋ ਜਾਵੇ, ਪ੍ਰਾਈਵੇਟ ਹਸਪਤਾਲਾਂ ਵਿੱਚ ਧੱਕੇ ਖਾਣੇ, ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਣਾ, ਇਹ ਤਾਂ ਪਰਮਾਤਮਾ ਦਾ ਸਿਰ 'ਤੇ ਹੱਥ ਹੋਵੇ ਤਾਂ ਹੀ ਹੋ ਸਕਦਾ ਹੈ, ਨਹੀਂ ਤਾਂ ਕਈ ਐਵੇਂ ਹੀ ਬਿਨਾਂ ਇਲਾਜ ਤੋਂ ਹੀ ਖਤਮ ਹੋ ਜਾਂਦੇ ਨੇ, ਕੁਝ ਪਤਾ ਵੀ ਨਹੀਂ ਲੱਗਦਾ। ਬਹੁਤ ਜ਼ਿਆਦਾ ਗਰੀਬ ਲੋਕ ਤਾਂ ਇੰਝ ਹੀ ਦਮ ਤੋੜ ਦਿੰਦੇ ਨੇ ਸਰਕਾਰੀ ਹਸਪਤਾਲਾਂ ਦੇ ਚੱਕਰ ਕੱਟ ਕੱਟ ਕੇ। ਪਰ ਪਰਮਾਤਮਾ ਦਾ ਕਹਿੰਦੇ ਮੈਂ ਬਹੁਤ ਦਿਲੋਂ ਸ਼ੁਕਰਾਨਾ ਕਰਦੀ ਹਾਂ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਇੰਨੇ ਜੋਗਾ ਕੀਤਾ ਕਿ ਅਸੀਂ ਆਪਣਾ ਇਲਾਜ ਕਰਾ ਸਕੀਏ, ਅਸੀਂ ਹਸਪਤਾਲਾਂ ਦਾ ਬਿੱਲ ਦੇ ਸਕੀਏ। ਚਲੋ ਪਰਮਾਤਮਾ ਜੇ ਮੁਸ਼ਕਿਲ ਪਾਈ ਹੈ ਨਾ, ਤਾਂ ਉਹਨੂੰ ਸੌਖੀ ਹੋ ਕੇ ਹੀ ਕੱਟੇਗਾ। ਕਹਿੰਦੇ ਮੇਰਾ Waheguru 'ਤੇ ਵਿਸ਼ਵਾਸ ਸੀ। ਕਹਿੰਦੇ ਮੈਂ ਆਪਣੇ ਮਾਤਾ ਜੀ ਨੂੰ, ਕਹਿੰਦੇ ਅਸੀਂ ਚੁਪਹਿਰਾ ਸਾਹਿਬ ਤਾਂ ਕਰਦੇ ਹੀ ਸੀ, ਜਦੋਂ ਕਹਿੰਦੇ ਕੋਈ ਚੀਜ਼ ਮੰਗਣੀ ਹੁੰਦੀ ਹੈ, ਅਸੀਂ ਵੀ ਮਤਲਬ ਲੋਕ ਨਾ, ਅਸੀਂ ਕਹਿੰਦੇ ਕਿ ਮਤਲਬੀ ਲੋਕ ਹਾਂ, ਵੀ ਜੇ ਅਸੀਂ ਰੱਬ ਕੋਲ ਕੁਛ ਮੰਗਣਾ ਹੈ ਨਾ, Waheguru ਕੋਲ, ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ ਚੁਪਹਿਰਾ ਸਾਹਿਬ ਕਰਾਂਗੇ, ਅਸੀਂ ਫਿਰ ਪਾਠ ਕਰਨਾ ਸ਼ੁਰੂ ਕਰਦੇ ਹਾਂ। ਬਹੁਤ ਮਤਲਬ ਕਹਿੰਦੇ ਕਿ ਇੱਦਾਂ ਆਪਾਂ ਤਰੀਕੇ ਅਪਣਾਉਂਦੇ ਹਾਂ ਕਿ ਅਸੀਂ ਪਾਠ ਕੀਤਾ, ਸਾਨੂੰ ਇਹ ਮਿਲ ਜੇ, ਅੱਜ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਂਗੀ, Waheguru ਮੇਰੀ ਆਹ ਮੁਰਾਦ ਪੂਰੀ ਹੋ ਜੇ। ਕਹਿੰਦੇ ਕਿ ਇੱਦਾਂ ਚੱਲਦੇ ਰਹਿੰਦੇ ਨਾ ਮਨ ਦੇ ਵਿੱਚ, ਸਾਡੇ ਵੀ ਚੱਲਦੇ ਨੇ ਕਿ ਹਾਂ Waheguru ਅੱਜ ਮੈਂ ਇੱਦਾਂ ਕਰਾਂਗੀ, ਜ਼ਰੂਰ ਮੇਰਾ ਆਹ ਕੰਮ ਬਣ ਜੇ। ਦੇਖੋ ਅਸੀਂ ਰੱਬ ਨੂੰ ਵੀ ਲਾਲਚ ਦਿੰਦੇ ਹਾਂ, ਪਰ ਅਸੀਂ ਇਹ ਨਹੀਂ ਸੋਚਦੇ ਕਿ ਜਿਸ ਪਿਤਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਜਿਸ Waheguru ਨੇ ਸਾਨੂੰ ਸਭ ਕੁਝ ਦਿੱਤਾ ਹੈ, ਉਹਨੂੰ ਕਿਸ ਚੀਜ਼ ਦੀ ਲੋੜ ਹੈ? ਉਹਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਨਾ, ਲੋੜ ਸਾਨੂੰ ਹੈ। ਜਿਵੇਂ ਇੱਕ ਪੱਤੇ ਨੂੰ ਟਾਹਣੀ ਦੀ ਲੋੜ ਹੁੰਦੀ ਹੈ, ਅਤੇ ਉਸ ਤਰ੍ਹਾਂ ਸਾਨੂੰ ਵੀ ਰੱਬ ਦੀ ਬਹੁਤ ਜ਼ਿਆਦਾ ਲੋੜ ਹੈ। ਕਹਿੰਦੇ ਕਿ ਚਲੋ, ਕਹਿੰਦੇ ਮੈਂ ਪਾਠ ਕਰਿਆ ਕਰਨਾ, ਜਿੰਨਾ ਚਿਰ ਕਹਿੰਦੇ ਮੈਂ ਪਾਠ 'ਚ ਮਨ ਲਾਣਾ ਕਰਨਾ, ਮੇਰੀ ਲੱਤ 'ਚੋਂ ਟਸ ਟਸ ਦੀ ਟਸ ਟਸ ਦੀ ਦਰਦ ਜੋ ਮੇਰੀ ਲੱਤ 'ਚ ਸੀ ਪੈਰ ਤੋਂ ਹੋਈ, ਅਤੇ ਕਹਿੰਦੇ ਉਹ ਮੇਰੀ ਥੋੜ੍ਹੀ ਘੱਟ ਜਾਣੀ ਕਰਨੀ। ਕਹਿੰਦੇ ਨਹੀਂ ਤਾਂ ਮੇਰੀ ਲੱਤ 'ਚ ਬਹੁਤ ਦਰਦ ਹੋਣੀ, ਚੀਸਾਂ ਨਿਕਲਣੀਆਂ, ਬੜਾ ਮੈਂ ਕਹਿੰਦੇ ਬਹੁਤ ਹੀ ਜ਼ਿਆਦਾ ਮੈਂ ਰੋਣਾ ਵੀ ਕਰਨਾ ਵੀ ਬੜਾ ਦਰਦ ਹੋ ਰਿਹਾ ਹੈ ਵੀ ਚਲੋ। ਕਹਿੰਦੇ ਕਿ ਫਿਰ ਚਲੋ ਇਲਾਜ ਵੀ ਕਰਾਉਂਦੇ ਸੀ। ਕਹਿੰਦੇ ਇੱਕ ਦਿਨ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਮੈਂ ਕਈ YouTube 'ਤੇ ਕਈ ਕਥਾਵਾਂ ਦੇ ਵਿੱਚ ਕਈ ਮਤਲਬ ਜਿਹੜੇ ਸ਼ਰਧਾਲੂ ਨੇ ਉਹਨਾਂ ਕੋਲੋਂ ਸੁਣਿਆ ਹੈ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜੋਤ ਦਾ ਘਿਓ, ਜਿਹੜਾ ਕਿ ਘਿਓ ਅਸੀਂ ਉੱਥੋਂ ਲੈ ਕੇ ਆਉਂਦੇ ਹਾਂ ਜੋਤ ਤੋਂ, ਕਹਿੰਦੇ ਕਿ ਮੈਂ ਉਹ ਘਿਓ ਆਪਣੀ ਮਾਤਾ ਜੀ ਕੋਲ ਮੰਗਵਾਇਆ। ਕਹਿੰਦੇ ਕਿ ਜੇ ਲੋਕਾਂ ਦੇ ਐਡੇ ਐਡੇ ਵੱਡੇ ਦੁੱਖ ਦੂਰ ਹੋ ਜਾਂਦੇ ਨੇ ਤਾਂ ਮੇਰਾ ਦੁੱਖ ਪਰਮਾਤਮਾ ਅੱਗੇ ਕੀ ਹੈ। ਕਹਿੰਦੇ ਮੇਰੇ ਮਨ 'ਚ ਨਾ ਇੱਦਾਂ ਦੀ ਹਲਚਲ ਉੱਠੀ। ਕਹਿੰਦੇ ਮੈਂ ਆਪਣੇ ਮਾਤਾ ਜੀ ਨੂੰ ਕਿਹਾ ਕਿ ਮੈਨੂੰ ਤੁਸੀਂ ਉੱਥੇ ਜਾ ਕੇ ਨਾ ਉਹ ਜੋਤ ਵਾਲਾ ਘਿਓ ਲਿਆ ਕੇ ਦਿਓ। ਕਹਿੰਦੇ ਮੇਰੇ ਮਾਤਾ ਜੀ ਚਲੋ ਕਹਿੰਦੇ ਕਿ ਦਰਦ ਹੈ ਇਸ ਨੂੰ, ਚਲੋ ਮਾਂ ਬੱਚੇ ਦਾ ਦਰਦ ਮਾਂ ਕੋਲ ਦੇਖਿਆ ਵੀ ਨਹੀਂ ਜਾਂਦਾ, ਚਲੋ ਮਾਤਾ ਜੀ ਮੰਨ ਗਏ। ਕਹਿੰਦੇ ਅਗਲੀ ਸਵੇਰੇ ਹੀ ਨਾ ਮਾਤਾ ਜੀ ਅੰਮ੍ਰਿਤਸਰ ਵੱਲ ਚਲੇ ਗਏ। ਕਹਿੰਦੇ ਉੱਥੇ ਦਰਬਾਰ ਸਾਹਿਬ ਮੱਥਾ ਟੇਕਿਆ। ਫਿਰ ਉਸ ਤੋਂ ਬਾਅਦ ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਗਏ। ਕਹਿੰਦੇ ਉੱਥੋਂ ਨਾ ਜੋਤ ਦਾ ਘਿਓ ਲਿਆ, ਅਰਦਾਸ ਕਰਾਈ ਅਤੇ ਚਲੋ ਬਾਣੀ ਸੁਣੀ। ਉਸ ਤੋਂ ਬਾਅਦ ਕਹਿੰਦੇ ਸ਼ਾਮ ਨੂੰ ਮਾਤਾ ਜੀ ਘਰੇ ਆ ਗਏ। ਕਹਿੰਦੇ ਮੈਂ ਵੀ ਇਸ਼ਨਾਨ ਕਰਕੇ ਪਾਠ ਕਰਨ ਬੈਠੀ ਹੀ ਸੀ ਰਹਿਰਾਸ ਸਾਹਿਬ ਦਾ। ਕਹਿੰਦੇ ਮੈਂ ਪਾਠ ਕੀਤਾ ਪਰ ਮੇਰੇ ਕੋਲ ਉੱਠਿਆ ਨਾ ਜਾਵੇ, ਮੇਰੀ ਲੱਤ ਬਹੁਤ ਜ਼ਿਆਦਾ ਦਰਦ, ਕਹਿੰਦੇ ਚੀਸਾਂ ਮਾਰ ਰਹੀ ਸੀ। ਚਲੋ ਕਹਿੰਦੇ ਜਦੋਂ ਮੈਂ ਮਾਤਾ ਜੀ ਨੂੰ ਆਉਂਦੇ ਹੋਏ ਵੇਖਿਆ ਨਾ, ਕਹਿੰਦੇ ਮੈਂ ਪਹਿਲਾਂ ਕਿਹਾ ਕਿ ਮੈਨੂੰ ਪ੍ਰਸ਼ਾਦ ਬਾਅਦ ਵਿੱਚ ਦਿਓ, ਪਹਿਲਾਂ ਮੈਨੂੰ ਜੋਤ ਵਾਲਾ ਘਿਓ ਦਿਓ। ਕਹਿੰਦੇ ਮੈਂ ਘਿਓ ਲਿੱਤਾ, ਮੈਂ ਆਪਣੀ ਪੂਰੀ ਲੱਤ 'ਤੇ, ਪੂਰੀ ਮਤਲਬ ਉਸ ਪੈਰ ਲੱਤ 'ਤੇ ਸਾਰੀ ਜਗ੍ਹਾ 'ਤੇ ਉਸ ਨੂੰ ਨਾ ਪੂਰੀ ਤਰ੍ਹਾਂ ਇੱਕ ਔਸ਼ਧੀ ਦੀ ਤਰ੍ਹਾਂ ਲਾਇਆ ਕਿ ਜਿਵੇਂ ਰੱਬ ਨੇ ਖੁਦ ਭੇਜਿਆ ਹੈ ਵੀ ਤੂੰ ਇਸ ਨੂੰ ਲਾਏਂਗੀ ਤਾਂ ਠੀਕ ਹੋ ਜਾਏਗਾ। ਕਹਿੰਦੇ ਮੈਨੂੰ ਐਵੇਂ ਲੱਗਦਾ ਸੀ ਕਿ ਇਹਦੇ ਨਾਲ ਮੇਰਾ ਪੱਕਾ ਵਿਸ਼ਵਾਸ ਸੀ ਕਿ ਇਸ ਦੇ ਨਾਲ ਮੇਰੀ ਲੱਤ ਦਾ ਦਰਦ ਜ਼ਰੂਰ ਗਾਇਬ ਹੋ ਜਾਏਗਾ, ਵੀ ਜ਼ਰੂਰ ਠੀਕ ਹੋ ਜਾਵਾਂਗੀ ਮੈਂ। ਕਹਿੰਦੇ ਮੈਂ ਜਦੋਂ ਲਗਾਇਆ ਨਾ, ਕਹਿੰਦੇ ਥੋੜ੍ਹੀ ਕੁ ਦੇਰ ਬਾਅਦ ਮੈਂ Waheguru ਅੱਗੇ ਅਰਦਾਸ ਕੀਤੀ, ਸੱਚੇ ਪਿਤਾ ਪਰਮੇਸ਼ਵਰ ਜੀ ਮੈਨੂੰ ਠੀਕ ਕਰ ਦਿਓ, ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਂ, ਮੇਰੀ ਲੱਤ ਦਾ ਦਰਦ ਠੀਕ ਕਰ ਦਿਓ, ਮੈਂ ਗੁਰਦੁਆਰਾ ਸਾਹਿਬ ਆ ਕੇ ਚੁਪਹਿਰਾ ਸਾਹਿਬ ਕਰਾਂਗੀ, ਮੈਂ Waheguru ਮੈਨੂੰ ਚੱਲਣ ਫਿਰਨ ਜੋਗਾ ਕਰ ਦਿਓ। ਕਹਿੰਦੇ ਜਦੋਂ ਆਪਾਂ Waheguru ਅੱਗੇ ਹਾੜੇ ਕੱਢੀਏ ਨਾ, Waheguru ਅੱਗੇ ਤਰਲੇ ਕਰੀਏ ਕਿ ਮੈਂ ਬਾਣੀ ਨਾਲ ਜੁੜਨਾ ਹੈ, Waheguru ਮੈਨੂੰ ਜੋੜ, ਮੈਨੂੰ ਬਾਣੀ ਨਾਲ ਜੋੜੋ Waheguru, ਕਹਿੰਦੇ ਫਿਰ ਆਪੇ ਹੀ ਨਾ ਰੱਬ ਸਾਥ ਦਿੰਦਾ ਹੈ। ਕਹਿੰਦੇ ਚਲੋ ਮੈਂ ਰੋਜ਼ਾਨਾ ਸਵੇਰੇ ਸ਼ਾਮ ਮੈਂ ਜੋਤ ਦੇ ਘਿਓ ਨੂੰ ਨਾ ਲਾਣਾ ਕਰਨਾ ਅਤੇ ਨਾਲੇ ਨਾ ਕਹਿੰਦੇ ਕਿ ਘਿਓ ਜੋਤ ਵੀ ਜਗਾਉਣੀ ਕਰਨੀ। ਕਹਿੰਦੇ ਜਿੰਨਾ ਚਿਰ ਜੋਤ ਜਗਣੀ ਘਿਓ ਦਾ ਅਸਰ ਰਹਿਣਾ ਨਾ, ਇੰਝ ਲੱਗਦਾ ਸੀ ਕਿ ਕਿਵੇਂ ਜਿਵੇਂ ਇੱਕ ਦਵਾਈ ਖਾਧੀ ਵੀ ਉਹਦੇ ਨਾਲ ਬਿਲਕੁਲ ਠੀਕ ਹੋ ਗਿਆ। ਕਈ ਵਾਰ ਪਤਾ ਵੀ ਨਹੀਂ ਲੱਗਦਾ ਸੀ ਲੱਤ 'ਚ ਕੋਈ ਦਰਦ ਹੈਗੀ ਹੈ ਕਿ ਨਹੀਂ। ਕਹਿੰਦੇ ਮੈਂ ਨਾਲ ਨਾਲ ਦਵਾਈ ਵੀ ਖਾਂਦੀ ਸੀ। ਚਲੋ ਪਰਮਾਤਮਾ 'ਤੇ ਦੇਖੋ ਮੇਰਾ ਕਹਿੰਦੇ ਇੰਨਾ ਵਿਸ਼ਵਾਸ ਸੀ। ਕਹਿੰਦੇ ਹੌਲੀ ਹੌਲੀ ਕਰਦੇ 15-20 ਦਿਨ ਹੋ ਗਏ, ਮੇਰੀ ਲੱਤ ਬਿਲਕੁਲ ਠੀਕ ਹੋ ਗਈ। ਹੁਣ ਉਹ ਨਿਸ਼ਾਨ ਵੀ ਨੀਲੇ ਨੀਲੇ ਮਿਟਣ ਲੱਗ ਪਏ ਮੇਰੀ ਲੱਤ ਤੋਂ। ਕਹਿੰਦੇ ਮੈਂ ਬਿਲਕੁਲ ਤੰਦਰੁਸਤ ਹੋ ਗਈ। ਕਹਿੰਦੇ ਮਹੀਨੇ ਬਾਅਦ ਮੈਂ ਫੇਰ ਸੋਚਿਆ ਕਿ ਕਿਉਂ ਨਾ ਮੈਂ ਗੁਰਦੁਆਰਾ ਸਾਹਿਬ ਜਾ ਕੇ, ਟਾਹਲਾ ਸਾਹਿਬ ਜਾ ਕੇ ਮੈਂ ਰਸਦ ਦੇ ਕੇ ਆਵਾਂ, ਮੈਂ ਮਤਲਬ ਦੇਗ ਕਰਵਾ ਕੇ ਆਵਾਂ ਆਪਣੀ ਤੰਦਰੁਸਤੀ ਦੀ, ਪਰਿਵਾਰ ਦੀ ਖੁਸ਼ੀ ਲਈ। ਲੋਕ ਬਹੁਤ ਕੁਛ ਕਰਦੇ ਨੇ ਆਪਣੀ ਤੰਦਰੁਸਤੀ ਲਈ, ਪਰਿਵਾਰ ਦੀ ਖੁਸ਼ੀ ਲਈ ਲੋਕ ਬਹੁਤ ਕੁਛ ਕਰਦੇ ਨੇ। ਪਰਮਾਤਮਾ ਤਾਂ ਹੀ ਉਹਨਾਂ ਦਾ ਸਾਥ ਦਿੰਦਾ ਹੈ ਜੇ ਅਸੀਂ ਰੱਬ ਲਈ ਕੁਛ ਕਰਦੇ ਹਾਂ। ਜੇ ਅਸੀਂ ਸਿਰਫ ਆਪਣੇ ਮਤਲਬ ਲਈ ਕੁਛ ਕਰਦੇ ਹਾਂ, ਅਸੀਂ ਕਿਸੇ ਲਈ ਕੁਝ ਨਹੀਂ ਮੰਗਦੇ, ਆਪਣੇ ਮਤਲਬ ਲਈ, ਆਪਣੀ ਖੁਸ਼ੀ ਲਈ, ਆਪਣੀਆਂ ਬਿਮਾਰੀਆਂ ਦੂਰ ਕਰਨ ਲਈ, ਆਪਣੇ ਕੰਮ ਕਾਜ ਚਲਾਉਣ ਲਈ ਕਰਦੇ ਹਾਂ ਅਸੀਂ ਸਭ ਕੁਛ। ਫਿਰ ਵੀ ਪਰਮਾਤਮਾ ਕਿੰਨਾ ਭੋਲਾ ਹੈ ਅਤੇ ਰਹਿਮਦਿਲ ਹੈ, ਸਾਡੀ ਹਰੇਕ ਗੱਲ ਨੂੰ ਮੰਨ ਲੈਂਦਾ ਹੈ। ਉਹ ਸੱਚੇ ਪਰਮਾਤਮਾ ਦਾ ਸਾਨੂੰ ਸ਼ੁਕਰਾਨਾ ਹਮੇਸ਼ਾ ਕਰਨਾ ਚਾਹੀਦਾ ਹੈ ਕਿ ਹੇ ਸੱਚੇ ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਸ਼ੁਕਰਾਨਾ ਕਰਦੀ ਹਾਂ। ਹੇ Waheguru ਜੀ, ਮੈਨੂੰ ਬਾਣੀ ਨਾਲ ਜੋੜ ਕੇ ਰੱਖੋ, ਮੈਨੂੰ ਬਾਣੀ ਨਾਲ ਤੋੜੋ ਨਾ। ਹੇ Waheguru, ਜੇ ਤੁਹਾਡੇ ਵੱਡੇ ਭਾਗ ਨੇ ਨਾ, ਤਾਂ ਹਮੇਸ਼ਾ ਤੁਹਾਡੀ ਤੜਕੇ ਅੱਖ ਖੁੱਲ੍ਹ ਜਾਏਗੀ। ਜਿੰਨਾ ਮਰਜ਼ੀ ਤੁਸੀਂ ਸੌਣ ਦੀ ਕੋਸ਼ਿਸ਼ ਕਰ ਲਓ, ਜਿਸ ਟਾਈਮ 'ਤੇ ਤੁਸੀਂ Waheguru ਦਾ ਨਾਮ ਜਪਣਾ ਹੈ ਨਾ, ਉਸ ਟਾਈਮ 'ਤੇ ਤੁਹਾਨੂੰ ਕਦੇ ਨੀਂਦ ਨਹੀਂ ਆਏਗੀ। ਤੁਹਾਡੀ ਇਹ ਰੂਟੀਨ ਬਣ ਜਾਏਗੀ। ਇੱਕ ਤਰ੍ਹਾਂ Waheguru ਦਾ ਤੁਹਾਡੇ ਉੱਤੇ ਹੱਥ ਹੋਏਗਾ। ਇਸ ਕਰਕੇ ਖਾਲਸਾ ਜੀ, Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।